ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਉਹਨਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਅੱਜ ਕਿਤੇ ਹੋਰ ਧਰਨਾ ਰੱਖੀ ਪਏ ਆ। ਅਸੀਂ ਸਿੱਧੀ ਗੱਲ ਠੋਕ ਕੇ ਕਹਿੰਦੇ ਆ। ਆ ਇੱਧਰ ਨੂੰ ਮਾਰ ਬਾਈ ਕੈਮਰਾ, ਜ਼ੂਮ ਕਰਕੇ ਦਿਖਾ ਦੀ। ਸੱਤ ਕਿਲੋਮੀਟਰ ਤੱਕ ਮੰਗ ਰਿਹਾ ਆਹੀ ਕੁਛ ਆ, ਪਾਤੜਾਂ ਤੱਕ ਹੀ ਇਹ ਕੁਛ ਆ ਬਾਈ ਜੀ। ਤੇ ਇੱਧਰ ਨੂੰ ਵੀ ਦਿਖਾ ਦੇ। ਇਹ ਡੱਲੇਵਾਲ ਸਾਹਿਬ ਦੇ ਡੱਲੇਵਾਲ ਸਾਹਿਬ ਦਾ ਕਰਿਆ ਹੋਇਆ ਇਕੱਠ ਹੈ ਇਹ। ਯਾਰ, ਜਿਹੜੇ ਹਜੇ ਵੀ ਘਰਾਂ 'ਚ ਬੈਠੇ ਹੋ ਨਾ, ਮੇਰੇ ਵੀਰਾਂ ਨੂੰ ਬੇਨਤੀ ਆ, ਆ ਜਾਓ। ਇਹ ਡੱਲੇਵਾਲ ਸਾਹਿਬ ਦੀ ਇਕੱਲੇ ਦੀ ਲੜਾਈ ਨਹੀਂ, ਇਹ ਸਾਰਿਆਂ ਦੀ ਲੜਾਈ ਆ, ਪੰਜਾਬ ਦੀ ਹੋਂਦ ਦੀ ਲੜਾਈ ਆ। ਆ ਤੁਸੀਂ ਵੇਖ ਸਕਦੇ ਹੋ ਇਕੱਠ, ਚਾਰੇ ਪਾਸੇ ਵੇਖ ਸਕਦੇ ਹੋ, ਠੀਕ ਆ? ਆ ਇੱਧਰ ਵੀ ਮਾਰ ਦੇਖ ਸਕਦੇ ਹੋ ਜੀ। ਹੋਰ ਕੁਝ ਨਹੀਂ ਬੋਲਣਾ। ਜਿਹੜੇ ਕਹਿੰਦੇ ਨਾ ਸਾਨੂੰ ਡੱਲੇਵਾਲ ਯੂਨੀਅਨ ਵਾਲੇ ਕਹਿੰਦੇ ਸਾਨੂੰ ਡੱਲੇਵਾਲ ਸਾਹਿਬ ਪੁੱਛ ਕੇ ਨਹੀਂ ਗਿਆ, ਅਸੀਂ ਉਹਨਾਂ ਨੂੰ ਦੱਸਦੇ ਵੀ ਆ ਇਹਨਾਂ 'ਚ ਆ ਕਰਾਮਾਤ ਆ, ਹਿੰਮਤ ਆ, ਪਿਆਰ ਆ। ਉਹਨਾਂ ਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਮਗਰ ਲੋਕ ਆਪੇ ਆਪ ਆਉਂਦੇ ਆ। ਵੀਡੀਓ ਜ਼ਰੂਰ ਸ਼ੇਅਰ ਕਰਿਓ, ਧੰਨਵਾਦ।